yoga girl ਅਰਚਨਾ ਮਕਵਾਨਾ ਦੇ ਵੱਲੋਂ ਇੱਕ ਨਵੀਂ ਵੀਡੀਓ ਸਾਂਝੀ ਕਰ ਦਿੱਤੀ ਗਈ, ਜਿਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਏ ਗਏ ਪਰਚੇ ਦਾ ਜ਼ਿਕਰ ਉਹਨਾਂ ਨੇ ਕੀਤਾ ਔਰ ਨਾਲ ਦੀ ਨਾਲ Warning ਦੇ ਦਿੱਤੀ ਹੈ ਸਿੱਧੀ ਕਿ ਅਜੇ ਵੀ ਸਮਾਂ ਹੈ, ਪਰਚਾ ਵਾਪਸ ਲੈ ਲਓ, ਨਹੀਂ ਤਾਂ ਫਿਰ ਕਨਸੀਕੁਐਂਸਸ ਭੁਗਤਣੇ ਪੈਣਗੇ। ਉਹਨਾਂ ਨੇ ਕਿਹਾ ਕਿ ਮੇਰੀ ਲੀਗਲ ਟੀਮ ਇਸ ਉੱਤੇ ਫੌਰੀ ਐਕਸ਼ਨ ਜਿਹੜਾ ਉਹ ਲਵੇਗੀ। ਉਹਨਾਂ ਨੇ ਸਮਾਂ ਦਿੱਤਾ ਆਪਣੇ ਵੱਲੋਂ ਕਿ ਅਜੇ ਵੀ ਸਮਾਂ ਹੈਗਾ ਆ, ਪਰਚਾ ਜਿਹੜਾ ਉਹ ਕੈਂਸਲ ਕਰਵਾ ਦਿੱਤਾ ਜਾਵੇ, ਨਹੀਂ ਤਾਂ ਉਸ ਤੋਂ ਬਾਅਦ ਲੀਗਲ ਪੱਧਰ ਦੇ ਉੱਤੇ ਨਜਿੱਠਿਆ ਜਾਵੇਗਾ। ਦਰਅਸਲ ਅਰਚਨਾ ਮਕਵਾਨਾ ਜਿਹੜੇ ਨੇ ਉਹ ਦਰਬਾਰ ਸਾਹਿਬ ਆਉਂਦੇ ਨੇ, ਦਰਬਾਰ ਸਾਹਿਬ ਆ ਕੇ ਉੱਥੇ ਯੋਗਾ ਕਰਦੇ ਨੇ ਔਰ ਉੱਥੇ ਹੀ ਪਰਕਰਮਾ ਦੇ ਵਿੱਚ ਇਹ ਫੋਟੋ ਜਿਹੜੀ ਆ ਉਹ ਖਿੱਚੀ ਜਾਂਦੀ ਹੈ। ਫੋਟੋ ਖਿੱਚ ਕੇ ਯੋਗਾ ਕਰਦਿਆਂ ਦੀ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਔਰ ਉਹ ਇਸ ਤਰ੍ਹਾਂ ਵਾਇਰਲ ਹੁੰਦੀ ਹੈ ਕਿ ਉਸ ਤੋਂ ਬਾਅਦ ਇਸ ਬੀਬੀ ਦਾ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਹੈ। ਇੱਥੋਂ ਤੱਕ ਵਿਰੋਧ ਹੁੰਦਾ ਕਿ ਉਸ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਜਾਂਦਾ। ਹਾਲਾਂਕਿ ਸੰਮਨ ਵੀ ਜਾਰੀ ਹੋਏ ਸੀਗੇ punjab police ਦੇ ਵੱਲੋਂ ਉਹਨਾਂ ਨੂੰ, ਜਿਸ ਉੱਤੇ ਹੁਣ ਉਹਨਾਂ ਨੇ ਵੀਡੀਓ ਜਾਰੀ ਕਰਕੇ ਤੇ ਸਪਸ਼ਟੀਕਰਨ ਸਾਂਝਾ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਉੱਥੇ ਯੋਗਾ ਕਰਦੀ ਸੀ, ਉੱਥੇ ਮੈਨੂੰ ਕਿਸੇ ਸੇਵਾਦਾਰ ਨੇ ਨਹੀਂ ਰੋਕਿਆ। ਬਿਲਕੁਲ ਜਿਹੜੇ ਦੋ ਸੇਵਾਦਾਰ ਉੱਥੋਂ ਸੇਵਾ ਮੁਕਤ ਕਰ ਦਿੱਤੇ ਗਏ, ਉਹਨਾਂ ਨੂੰ ਕੱਢ ਦਿੱਤਾ ਗਿਆ ਔਰ ਇੱਕ ਨੂੰ ਜੁਰਮਾਨਾ ਜਿਹੜਾ ਉਹ ਲਗਾਇਆ ਗਿਆ, ਇਹ ਜ਼ਰੂਰ ਖਬਰ ਸਾਹਮਣੇ ਆਈ ਸੀ। ਪਰ ਦੂਜੇ ਪਾਸੇ ਉਹਨਾਂ ਨੇ ਦਾਅਵਾ ਕੀਤਾ ਕਿ ਉੱਥੇ ਜਿਹੜੀਆਂ ਸੰਗਤਾਂ ਮੌਜੂਦ ਸੀ ਉਹਨਾਂ ਨੇ ਕਿਸੇ ਨੇ ਮੈਨੂੰ ਕੁਝ ਨਹੀਂ ਕਿਹਾ, ਇੱਥੋਂ ਤੱਕ ਕਿ ਕੁਝ ਲੋਕ ਜਿਹੜੇ ਸਰਦਾਰ ਸਨ ਉਹਨਾਂ ਨੇ ਮੇਰੀਆਂ ਤਸਵੀਰਾਂ ਉੱਥੇ ਕਲਿੱਕ ਕੀਤੀਆਂ ਨੇ, ਪਰ ਅਚਾਨਕ ਐਸਜੀਪੀਸੀ ਨੂੰ ਮੇਰੇ ਨਾਲ ਕੀ ਪ੍ਰੋਬਲਮ ਹੋ ਗਈ? ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਸਵਾਲ ਚੁੱਕੇ ਨੇ। ਪਰ ਗੱਲ ਇੱਥੇ ਖੜਦੀ ਹੈ ਕਿ ਮਰਿਆਦਾ ਵੀ ਕੋਈ ਚੀਜ਼ ਹੈ, ਮਰਿਆਦਾ ਦੇ ਆਧਾਰ ਦੇ ਉੱਤੇ ਹਰ ਥਾਂ ਦੇ ਉੱਤੇ ਵਿਚਰਨਾ ਚਾਹੀਦਾ। ਜਦੋਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਵਿੱਚੋਂ ਸਕਰੋਲ ਕਰਦੇ ਆ ਤਾਂ ਸਾਫ਼ ਤੌਰ ਦੇ ਉੱਤੇ ਨਜ਼ਰ ਆਉਂਦਾ ਕਿ ਉਹ ਪਹਿਲਾਂ ਹੋਰ ਵੀ ਥਾਵਾਂ ਦੇ ਉੱਤੇ ਜਾ ਕੇ ਯੋਗਾ ਕਰਦੇ ਰਹੇ ਨੇ, ਮੰਦਰਾਂ ਦੇ ਵਿੱਚ ਜਾ ਕੇ ਵੀ ਯੋਗਾ ਕਰਦੇ ਰਹੇ ਨੇ। ਪਰ ਗੱਲ ਇੱਥੇ ਖੜਦੀ ਹੈ ਕਿ yoga girl ਨੂੰ ਲੈ ਕੇ ਵਿਵਾਦ ਹੁਣ ਇਸ ਹੱਦ ਤੱਕ ਭਖ ਗਿਆ ਕਿ ਹੁਣ ਉਹਨਾਂ ਨੇ ਆਪਣੇ ਵੱਲੋਂ ਵੀ Warning ਦੇ ਦਿੱਤੀ ਹੈ ਕਿ ਜੇ ਪਰਚਾ ਕੈਂਸਲ ਨਹੀਂ ਕੀਤਾ ਤਾਂ ਉਸ ਤੋਂ ਬਾਅਦ ਕਨਸੀਕੁਐਂਸਸ ਭੁਗਤਣੇ ਪੈ ਸਕਦੇ ਨੇ, ਲੀਗਲ ਟੀਮ ਦੇ ਕਨਸੀਕੁਐਂਸਸ ਜਿਹੜੇ ਨੇ ਉਹ ਭੁਗਤਣੇ ਪੈ ਸਕਦੇ ਨੇ। ਸਾਫ਼ ਤੌਰ ਦੇ ਉੱਤੇ ਉਹਨਾਂ ਨੇ Warning ਦਿੱਤੀ ਹੈ। ਆਪਣੀ ਵੀਡੀਓ 'ਚ ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
नमस्ते एवरीवन। 21 जून को जब मैं शीर्षासन कर रही थी अमृतसर गोल्डन टेम्पल में, वहां पे हजारों सिख लोग खड़े थे, ठीक है। सब ने देखा मैंने किया, जिसने फोटो खींचा वो भी एक सरदार जी थे, वो तो मेरे से पहले भी बहुत सारे फोटो खींच रहे थे, और जो सेवादार वहां पे खड़े थे उन्होंने उसको भी नहीं रोका था। तो वो सेवादार भी बायस्ड ही है, वो कभी किसी को रोकते हैं कभी किसी को नहीं रोकते हैं। इसलिए मैंने सोचा मैं भी एक फोटो खींच लेती हूँ, मुझे तो कुछ गलत नहीं लग रहा। तो जब मैं कर रही थी तब लाइव जितने लोग थे वहां पे खड़े थे उनके सेंटिमेंट्स को तो हर्ट नहीं हुआ, तो मेरे को नहीं लगा मैंने कुछ गलत किया है। पर सात समुंदर पार किसी को लगा कि भाई इन्होंने गलत किया, उसने मेरा फोटो वायरल कर दिया नेगेटिव वे से और लोगों को फिर वो पूरा वाइल्ड किया। उस पर उन्होंने एसजीपीसी ऑफिशियल ने मेरे अगेंस्ट एफआईआर कर दी बेसलेस, तो ये और बुरा हो गया। वरना मेरा इंटेंट खराब नहीं था।
ओके, आप सीसीटीवी कैमरा का पूरा का पूरा फुटेज पब्लिक कर दीजिए, आपको सब कुछ क्लियर दिख जाएगा। मुझे बताइए कि वहां पे कोई कहीं पे लिखा नहीं है रूल्स एंड रेगुलेशंस। अगर आपकी लोकल सिख कम्युनिटी को रूल्स एंड रेगुलेशन नहीं पता जो रोज गुरुद्वारा आते हैं, तो मैं एक हिंदू लड़की जो गुजरात से पहली बार punjab आई है उसको कैसे पता चलेगा? वहां पे किसी ने मुझे रोका नहीं, कुछ नहीं बोला। बोलते तो मैं डिलीट कर देती फोटो, मुझे क्या प्रॉब्लम थी? मेरे अगेंस्ट ये फालतू की एफआईआर करने की जरूरत क्या थी? इतना सारा मेंटल टॉर्चर हरासमेंट मेरे को हुआ, उसका क्या? अभी भी टाइम है, आप एफआईआर वापस ले लीजिए, वरना मैं और मेरी लीगल टीम फाइट करने के लिए रेडी है। हर हर महादेव।
Subscribe to One India channel and never miss an update.